ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਅੱਜ ਜਿਹੜੀ ਆਪਾਂ ਕਲੈਕਸ਼ਨ ਲੈ ਕੇ ਆਏ ਹਾਂ, ਬਹੁਤ ਸੋਹਣੀ ਲੈ ਕੇ ਆਏ ਹਾਂ ਤੇ ਜਿੰਨੀ ਵੀ ਅੱਜ ਦੀ ਕਲੈਕਸ਼ਨ ਰਹੂਗੀ, ਰੀਵਾ Brand, ਗੰਗਾ Brand ਦੇ ਉੱਪਰ ਆ। ਬਹੁਤ ਪਿਆਰੇ, ਬਹੁਤ ਸੋਹਣੇ ਸੋਹਣੇ ਸੂਟ ਆਏ ਨੇ। ਬੁਟੀਕ ਪੀਸ ਨੇ, single single solo solo piece ਨੇ। ਥੋੜੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ ਕਿਉਂਕਿ ਇਹ ਸਾਰੀਆਂ ਪ੍ਰੀਮੀਅਮ ਰੇਂਜਾਂ ਨੇ ਤੇ ਜਿਹੜੀਆਂ ਭੈਣਾਂ ਆਪਣੀਆਂ ਫੋਰਨ ਤੋਂ ਆਪਾਂ ਨੂੰ ਰੈਗੂਲਰ ਦੇਖਦੀਆਂ, ਉਹਨਾਂ ਲਈ ਤਾਂ ਇਹ ਬਹੁਤ ਹੀ ਜ਼ਿਆਦਾ ਜਾਣੀ ਕਿ ਸੋਹਣੇ ਸੂਟ ਨੇ, ਬਹੁਤ ਪਿਆਰੇ। ਜਿਹੜੀਆਂ ਜਾਣੀ ਕਿ ਪ੍ਰੀਮੀਅਮ ਕੁਆਲਿਟੀ ਲਾਈਕ ਕਰਦੀਆਂ ਨੇ, ਵਿਸਕੋਸ ਦੀ ਕੁਆਲਿਟੀ ਹੋਵੇ ਪ੍ਰੀਮੀਅਮ, ਅਲੱਗ ਜੀ ਡਿਫਰੈਂਟ ਜੀ ਚੀਜ਼ ਨੂੰ ਵੀਅਰ ਕਰਨਾ ਪਸੰਦ ਕਰਦੀਆਂ ਨੇ, ਉਹਨਾਂ ਲਈ ਅੱਜ ਦੀ ਵੀਡੀਓ ਸਭ ਤੋਂ ਸੋਹਣੀ ਵੀਡੀਓ ਰਹੂਗੀ। ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਈ ਹਾਂ। ਸੋ ਜਿਹੜੀਆਂ ਭੈਣਾਂ ਫਸਟ ਟਾਈਮ ਮੇਰੇ ਚੈਨਲ ਤੇ ਆਈਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਜਿਹੜੀ ਸਾਡੀ ਕਲੈਕਸ਼ਨ ਆ ਉਹ ਕਿੱਦਾਂ ਦੀ ਲੱਗਦੀ ਹੈ। ਠੀਕ ਹੈ ਜੀ। ਲਓ ਜੀ, ਤੁਹਾਨੂੰ ਦਿਖਾਉਣੀ ਆ ਅੱਜ ਦਾ ਪਹਿਲਾ ਸੂਟ। ਤੇ ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ ਹੈਂਡ ਵਰਕ ਦੇ ਸੂਟ, ਸਾਡੀ ਹੈਗੀ ਹੈ ਜੀ ਇੰਸਟਾ ਦੀ ਆਈਡੀ Chahal collection 27, ਉਹਦੇ ਉੱਤੇ ਜਾ ਕੇ ਸਾਨੂੰ ਫੋਲੋ ਕਰ ਸਕਦੇ ਹੋ ਤੇ ਉਹਦੇ ਉੱਪਰੋਂ ਹੈਂਡ ਵਰਕ ਦੇ ਬਹੁਤ ਸੋਹਣੀਆਂ ਅਪਡੇਟ ਆ ਰਹੀਆਂ ਨੇ, ਤਾਂ ਉਹਨਾਂ 'ਚੋਂ ਤੁਸੀਂ ਆਪਣਾ ਪਿਕ ਕਰ ਸਕਦੇ ਹੋ। ਲਓ ਜੀ, ਪਹਿਲਾਂ ਹੀ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ, ਬਿਲਕੁਲ ਹੀ ਵਿਸਕੋਸ ਦੀ ਕੁਆਲਿਟੀ ਆ, ਵਿਸਕੋਸ ਮੁਡਾਲ ਦੇ ਉੱਪਰ ਆ, ਬਹੁਤ ਪਿਆਰਾ, ਬਹੁਤ ਸੋਹਣਾ। ਵਿਸਕੋਸ ਮਸਲੀਨ ਤੋਂ ਉੱਪਰ fabricਹੁੰਦਾ, ਬਿਲਕੁਲ ਸਿਲਕ ਵਾਂਗੂ ਸ਼ਾਈਨ ਰਹੂਗੀ ਸਾਰੇ fabric ਦੇ ਵਿੱਚ। ਪਿਓਰ ਮੁਡਾਲ ਦਾ fabricਰਹੂਗਾ, ਸੋਲੋ ਪੀਸ ਆ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਤੇ ਆਲ ਓਵਰ 5 ਮੀਟਰ ਦੀ ਪ੍ਰੋਪਰ ਤੁਹਾਨੂੰ ਕੱਟ ਮਿਲੂਗੀ। ਨਾਲ ਇਹਦੇ ਵਿਸਕੋਸ ਮਸਲੀਨ ਦਾ ਰਹੂਗਾ ਜੀ ਦੁਪੱਟਾ। ਆ ਲਓ ਜੀ, ਵਿਸਕੋਸ ਮਸਲੀਨ ਦਾ ਰਹੂਗਾ ਦੁਪੱਟਾ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਦੁਪੱਟਾ, ਬਹੁਤ ਸੋਹਣਾ ਸੂਟ ਆ, ਪਿਓਰ ਮੁਡਾਲ ਦਾ ਸੂਟ ਆ, ਪਿਓਰ ਵਿਸਕੋਸ ਮਸਲੀਨ ਦਾ ਦੁਪੱਟਾ। ਦੁਪੱਟਿਆਂ ਦੀ ਲੰਬਾਈ ਚੌੜਾਈ ਵਗੈਰਾ ਬਹੁਤ ਪਿਆਰੀ ਆ, ਖੁੱਲੇ ਡੁੱਲੇ ਦੁਪੱਟੇ ਆ, ਪ੍ਰੀਮੀਅਮ ਰੇਂਜਾਂ ਨੇ। ਕੱਟ ਦੀ ਕਿਸੇ ਪਾਸਿਓਂ ਕੋਈ ਪ੍ਰੋਬਲਮ ਨਹੀਂ ਰਹੂਗੀ, fabric ਦੀ ਕਿਸੇ ਪਾਸਿਓਂ ਕੋਈ ਪ੍ਰੋਬਲਮ ਨਹੀਂ ਰਹੂਗੀ। ਜਿਹੜੀਆਂ ਭੈਣਾਂ ਕਹਿੰਦੀਆਂ ਨੇ ਪ੍ਰਿੰਟ ਸੂਟ ਇੰਨੇ ਮਹਿੰਗੇ, ਤਾਂ ਇਹ Brand ਦੇ ਆਰਟੀਕਲ ਨੇ। ਸੈਕਿੰਡ ਆ ਕਿ ਕੁਆਲਿਟੀ ਇਹਨਾਂ ਤੋਂ ਉੱਪਰ ਕੁਝ ਵੀ ਨਹੀਂ ਹੈਗਾ। ਜਿਹੜੀ ਕੁਆਲਿਟੀ ਅਸੀਂ ਤੁਹਾਨੂੰ ਦੇ ਰਹੇ ਹਾਂ, ਇਹ ਤੋਂ ਉੱਤੇ ਕੋਈ ਕੱਪੜਾ ਹੀ ਨਹੀਂ ਹੈਗਾ। ਸੋ ਇੰਨੀਆਂ ਸੋਹਣੀਆਂ ਕੁਆਲਿਟੀਆਂ ਤੁਹਾਡੇ ਲਈ ਲੈ ਕੇ ਆਏ ਆ। ਨੰਬਰ ਰਹੂਗਾ ਜੀ 1, ਇੱਕ ਨੰਬਰ ਇਹ ਸੂਟ ਰਹੂਗਾ। ਨੈਕਸਟ ਵਾਲਾ ਦੇਖ ਲਓ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਪੀਸ ਆ, ਇਹ ਵੀ ਸੋਲੋ ਪੀਸ ਆ। ਸੋ ਜਿਹੜੀ ਭੈਣ ਦਾ ਸਕਰੀਨਸ਼ਾਟ ਆਜੂ, ਮਿਲ ਜੂਗਾ ਉਹਨੂੰ। ਸਿੰਗਲ ਸਿੰਗਲ ਪੀਸ ਨੇ, ਰਿਪੀਟ ਇਹਨਾਂ ਦੇ ਵਿੱਚ ਨਹੀਂ ਹੈਗੀ ਜੀ। ਆ ਲਓ, ਬਹੁਤ ਪਿਆਰਾ, ਬਹੁਤ ਸੋਹਣਾ। ਦੇਖੋ ਡਿਜ਼ਾਈਨਿੰਗ, ਪ੍ਰਿੰਟਿੰਗ ਬਹੁਤ ਹੀ ਸੋਹਣੀ। ਟੈਬੀ ਬਰਬਰੀ ਆ, ਬਿਲਕੁਲ ਲੇਟੈਸਟ। ਜਿੰਨਾ ਵੀ fabric ਅੱਜ ਦੀ ਵੀਡੀਓ ਦਾ ਦਊਂਗੀ, ਸਭ ਤੋਂ ਜ਼ਿਆਦਾ ਡਿਫਰੈਂਟ ਅਤੇ ਸਭ ਤੋਂ ਸੋਹਣਾ ਦਊਂਗੀ। ਬਹੁਤ ਸੋਹਣਾ ਪ੍ਰਿੰਟ ਆ, ਵਾਈਟ ਬਲੈਕ ਦਾ ਕੰਬੀਨੇਸ਼ਨ ਆ, ਬਹੁਤ ਹੀ ਸੋਹਣਾ। ਤੇ ਨਾਲ ਇਹਦੇ ਤੁਹਾਨੂੰ ਸੇਮ ਮੁਡਾਲ ਦੇ ਉੱਪਰ ਮਿਲੂਗੀ ਜੀ ਬਾਟਮ। ਆ ਲਓ, ਪਿਓਰ ਮੁਡਾਲ ਦੀ ਬਲੈਕ ਕਲਰ ਦੀ ਰਹੂਗੀ ਬਾਟਮ। ਪ੍ਰਾਈਸ ਸਾਰੇ ਸੂਟਾਂ ਦਾ ਤੁਹਾਡਾ ਸਕਰੀਨ ਤੇ ਸ਼ੋ ਹੋ ਜਾਊਗਾ, ਤੁਸੀਂ ਆਪਣਾ ਰੇਟ ਦੇਖ ਕੇ ਜਿਹੜਾ ਵੀ ਸੂਟ ਪਿਕ ਕਰਨਾ ਕਰ ਸਕਦੇ ਹੋ। ਲਓ ਜੀ, ਨੈਕਸਟ ਵਾਲਾ ਦੇਖ ਲਓ, ਇਹਦਾ ਦੁਪੱਟਾ, ਉਹ ਵੀ ਬਹੁਤ ਪਿਆਰਾ ਰਹੂਗਾ। ਇਦਾਂ ਰਹੂਗਾ ਜੀ ਇਹਦਾ ਦੁਪੱਟਾ। ਲੰਬਾਈ ਚੌੜਾਈ ਦੁਪੱਟੇ ਦੀ ਫੁੱਲ ਔਨ ਮਿਲੂਗੀ ਤੁਹਾਨੂੰ। ਬਹੁਤ ਸੋਹਣੀ ਲੰਬਾਈ ਆ, ਪ੍ਰਿੰਟਿੰਗ ਬਹੁਤ ਸੋਹਣੀ ਆ ਦੁਪੱਟੇ ਦੀ। ਆ ਲਓ ਜੀ, ਦੇਖੋ ਦੁਪੱਟਾ, ਇਹ ਸੂਟ ਦੇਖੋ, ਲੁੱਕ ਵਾਈਜ਼ ਬਹੁਤ ਸੋਹਣੇ ਸੂਟ ਆ, ਬਹੁਤ ਹੀ ਪਿਆਰੇ। 2 ਨੰਬਰ ਇਹ ਸੂਟ ਰਹੂਗਾ, ਬਲੈਕ ਐਂਡ ਵਾਈਟ the combination ਆ। Fabric ਦਾ ਜਦੋਂ ਤੁਹਾਡੇ ਹੱਥਾਂ 'ਚ ਆਊ, ਤੁਸੀਂ ਖੁਦ ਦੇਖੋਗੇ ਕਿ ਰੇਂਜ ਕੁਝ ਵੀ ਨਹੀਂ ਹੈਗੀ ਅਕੋਰਡਿੰਗ ਟੂ fabric. ਆ ਲਓ ਜੀ, ਨੈਕਸਟ ਵਾਲਾ ਪੀਸ ਦੇਖ ਲਓ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਇਹ ਰਹੂਗਾ ਗੰਗਾ Brand ਦਾ, ਗੰਗਾ Brand ਦਾ ਆਰਟੀਕਲ ਰਹੂਗਾ ਜੀ। ਬਹੁਤ ਸੋਹਣੀ ਪ੍ਰਾਈਸ ਰੇਂਜ ਆ ਤੇ ਬਹੁਤ ਹੀ ਪਿਆਰਾ ਸਾਰਾ ਇਹਦਾ ਜਿਹੜਾ ਸਟੱਫ ਲੱਗਿਆ, ਬਹੁਤ ਸੋਹਣਾ ਲੱਗਿਆ ਹੋਇਆ। ਇਹਦੀ ਸ਼ਿਮਰ ਆ, ਸ਼ਿਮਰ ਦੇ ਉੱਪਰ ਆ ਇਹ। ਵਿਸਕੋਸ ਦੀ ਕੁਆਲਿਟੀ ਆ, ਕਿਉਂਕਿ ਜਦੋਂ Brand ਦੀ ਗੱਲ ਆ ਗਈ, ਕੁਆਲਿਟੀ ਬਾਰੇ ਦੱਸਣ ਦੀ ਤਾਂ ਲੋੜ ਹੀ ਨਹੀਂ ਪੈਂਦੀ। ਸਭ ਤੋਂ ਚੋਟੀ ਦੇ Brand ਜਿਹੜੇ ਆਪਾਂ ਕਹਿ ਦਈਏ ਨਾ, ਸਭ ਤੋਂ ਟੌਪ ਦੇ Brand ਨੇ ਇਹ। ਇੱਦਾਂ ਰਹੂਗਾ ਇਹਦਾ ਗਲੇ ਦੇ ਉੱਪਰ ਸਾਰਾ ਕੰਮ, ਬਹੁਤ ਪਿਆਰਾ, ਬਹੁਤ ਸੋਹਣਾ ਕੰਮ ਗਲੇ ਤੇ। ਗੰਗਾ Brand ਰਹੂਗਾ, ਬਲੂ ਕਲਰ ਦਾ ਇਹ ਸੂਟ ਆ ਜੀ। ਸ਼ਿਮਰ ਦਾ ਸਾਰਾ fabric ਰਹੂਗਾ। ਸ਼ਰਟ ਦਾ ਜਿੰਨਾ ਵੀ fabric ਰਹੂਗਾ, ਸ਼ਿਮਰ ਦੇ ਉੱਪਰ ਰਹੂਗਾ, ਬਹੁਤ ਪਿਆਰਾ। ਕੋਈ ਲਾਈਨਿੰਗ ਅੰਡਰ ਸ਼ਰਟ ਦੀ ਨੀਡ ਨਹੀਂ ਰਹੂਗੀ ਜੀ। ਜੇ ਹਲਕੀ ਜਿਹੀ ਲਵਾ ਲਓਗੇ ਤਾਂ ਗ੍ਰੇਸ ਬਹੁਤ ਸੋਹਣੀ ਆ ਜਾਊਗੀ। ਤੇ ਨਾਲ ਇਹਦੇ ਸੇਮ ਰਹੂਗੀ ਵਿਸਕੋਸ ਮਸਲੀਨ ਦੀ ਬਾਟਮ, ਬਹੁਤ ਪਿਆਰੀ, ਬਹੁਤ ਸੋਹਣੀ ਬਲੂ ਕਲਰ ਦੀ। ਤੇ ਨਾਲ ਇਹਦਾ ਹੈਗਾ ਜੀ ਦੁਪੱਟਾ ਮਸਲੀਨ ਸਿਲਕ ਦਾ। ਮਸਲੀਨ ਸਿਲਕ ਦੇ ਉੱਪਰ ਆ। ਜਦੋਂ ਸਿਲਕ ਦੀ ਗੱਲ ਆ ਗਈ ਤਾਂ ਸ਼ਾਈਨ ਮਿਲੂਗੀ ਤੁਹਾਨੂੰ ਦੁਪੱਟੇ ਦੇ ਵਿੱਚ। ਬਹੁਤ ਪਿਆਰਾ ਸਾਰਾ ਡਿਜ਼ਾਈਨ ਜਿਹੜਾ ਇਹਦੇ ਗਲੇ ਦੇ ਉੱਪਰ ਹੋਇਆ, ਸੇਮ ਪ੍ਰਿੰਟਿੰਗ ਦੁਪੱਟੇ ਦੇ ਵਿੱਚ ਹੋਈ ਹੋਈ ਆ। ਇਹਦੇ ਵਿੱਚ ਇਹ ਵਾਲੇ ਪੀਸ 'ਚ ਤੁਹਾਨੂੰ ਦੋ ਕਲਰ ਮਿਲਣਗੇ, ਦੋਨੇ ਹੀ ਕਲਰ ਇਹਦੇ ਬਹੁਤ ਪਿਆਰੇ ਰਹਿਣਗੇ। ਨੰਬਰ ਇਹਦਾ ਰਹੂਗਾ ਜੀ 3, 3 ਨੰਬਰ ਇਹ ਸੂਟ ਰਹੂਗਾ। ਇਹ ਹੈਗੀ ਇਹਦੀ ਬਣੇ ਹੋਏ ਦੀ ਲੁੱਕ, ਗੰਗਾ Brand ਰਹੂਗਾ ਜੀ, ਓਰੀਜਨਲ ਪੀਸ ਨੇ। ਸੈਕਿੰਡ ਕਲਰ ਇਹਦਾ ਰਹੂਗਾ ਜੀ ਕਾਫੀ ਸ਼ੇਡ।
ਲਓ ਜੀ, ਕਾਫੀ ਸ਼ੇਡ ਰਹੂਗਾ, ਬਹੁਤ ਪਿਆਰਾ, ਬਹੁਤ ਸੋਹਣਾ। ਸੇਮ ਨਾਲ ਇਹਦੇ ਦੁਪੱਟਾ ਰਹੂਗਾ ਜੀ। ਤੇ ਨੰਬਰ ਰਹੂਗਾ 4, 4 ਨੰਬਰ ਸੂਟ ਰਹੂਗਾ। ਤੇ ਦੋ ਸੂਟ ਤੁਹਾਨੂੰ ਦਿਖਾਉਂਗੀ ਬਹੁਤ ਹੀ ਵਧੀਆ, ਬਹੁਤ ਹੀ ਸੋਹਣੇ ਪ੍ਰੀਮੀਅਮ ਰੇਂਜ ਦੇ। ਪਹਿਲਾਂ ਫੋਟੋ ਦੇਖ ਲਓ, ਫੋਟੋ ਦੇ ਵਿੱਚ ਕਾਫੀ ਜ਼ਿਆਦਾ ਉਹ ਹੋ ਗਈ, ਮੁੜ ਗਈ ਸੀਗੀ ਜੀ ਫੋਟੋ। ਹੀਰ ਨੰਬਰ ਆ, ਬਹੁਤ ਪਿਆਰਾ, ਬਹੁਤ ਸੋਹਣਾ। ਜਿਹੜੀਆਂ ਭੈਣਾਂ ਟਿਸਟਾ Brand ਪਾਉਣਾ ਲਾਈਕ ਕਰਦੀਆਂ ਨੇ ਤਾਂ ਤੁਸੀਂ ਇਹ ਚੀਜ਼ਾਂ ਨਾ ਛੱਡਿਓ। ਟਿਸਟਾ Brand ਦੀਆਂ ਜਿਹੜੀਆਂ ਸ਼ੌਕੀਨ ਨੇ ਕਿ ਅਸੀਂ ਉਹੀ ਕੱਪੜਾ ਪਾਉਣਾ ਜਿਹੜਾ ਟਿਸਟਾ ਵਾਲੇ ਬਣਾਉਂਦੇ ਨੇ, ਤਾਂ ਬਹੁਤ ਪਿਆਰਾ fabric ਆ, ਬਹੁਤ ਸੋਹਣਾ।
ਦੂਜੇ ਲੋਟ ਗਲਾ ਇੱਧਰ ਆ।
ਆ ਲਓ ਜੀ, ਇਦਾਂ ਰਹੂਗਾ ਇਹਦਾ ਗਲਾ। ਗਲੇ ਦੇ ਉੱਪਰ ਨਾ ਸਾਰਾ ਤੁਹਾਨੂੰ ਬਹੁਤ ਹੀ ਸਰਦਾਰੀ ਜਿਹੀ ਲੁੱਕ ਦਾ, ਬਹੁਤ ਹੀ ਡਿਫਰੈਂਟ ਜਿਹਾ ਥ੍ਰੈਡ ਵਰਕ ਦਾ ਕੰਮ ਮਿਲੂਗਾ। ਬਹੁਤ ਹੀ ਸੋਹਣਾ, ਬਹੁਤ ਹੀ। ਇਹ ਉਹਨਾਂ ਭੈਣਾਂ ਲਈ ਆ, ਤੁਹਾਨੂੰ ਦੱਸ ਹੀ ਦਿੱਤਾ ਵੀ ਜਿਹੜੀਆਂ ਪ੍ਰੀਮੀਅਮ ਕੁਆਲਿਟੀਆਂ ਜਮਾਂ ਹੀ ਮਤਲਬ ਕਿ ਫੁੱਲ ਵਾਂਗੂ ਹੌਲੇ ਜਿਹੇ ਸੂਟ ਤੇ ਬਹੁਤ ਹੀ ਵਿਸਕੋਸ ਦੀ ਕੁਆਲਿਟੀ ਪਾਉਣਾ ਪਸੰਦ ਕਰਦੀਆਂ ਨੇ। ਕਲਰ ਕੰਬੀਨੇਸ਼ਨ ਇਹਦਾ ਦੇਖ ਲਓ, ਬਹੁਤ ਪਿਆਰਾ। ਐਂਡ ਇਹਦੇ ਉੱਪਰ ਤੁਹਾਨੂੰ ਇਸ ਤਰ੍ਹਾਂ ਘੇਰੇ ਦੇ ਉੱਪਰ ਲੈਸ ਮਿਲੂਗੀ। ਬਹੁਤ ਪਿਆਰਾ, ਬਹੁਤ ਸੋਹਣਾ ਸਾਰਾ ਇਹਦਾ ਰਹੂਗਾ ਜੀ। ਸਾਰੇ ਘੇਰੇ ਦੇ ਉੱਪਰ ਲੈਸਿਸ ਦਾ ਕੰਮ, ਨਾਲ ਸੇਮ ਸੈਲਫ ਪ੍ਰਿੰਟਡ ਬਾਟਮ ਰਹੂਗੀ। ਤੇ ਨਾਲ ਇਹਦੇ ਜਿਹੜੀ ਨਾ ਬਾਟਮ ਦੇ ਉੱਪਰ ਹੈ, ਇਹਨੂੰ ਤੁਸੀਂ ਇਸ ਤਰ੍ਹਾਂ ਤੁਹਾਨੂੰ ਲੈਸ ਦਾ ਡਿਜ਼ਾਈਨ ਮਿਲ ਰਿਹਾ। ਇਹਨੂੰ ਚਾਹੇ ਤੁਸੀਂ ਬਾਟਮ ਦਾ ਜੇ ਤੁਸੀਂ ਮਤਲਬ ਕਿ ਟਰਾਊਜ਼ਰ ਵਗੈਰਾ ਬਣਾਉਣੇ ਉਹ ਤੇ ਲਗਾ ਲਓ, ਨਹੀਂ ਤਾਂ ਇਹ ਬਾਹਾਂ ਦੇ ਉੱਪਰ ਐਡਜਸਟ ਹੋ ਜਾਊਗੀ। ਬਾਹਾਂ ਬਹੁਤ ਵਧੀਆ ਪਾਕਿਸਤਾਨੀ ਜਿਹੀ ਲੁੱਕ ਦੀਆਂ ਬਣ ਜਾਣਗੀਆਂ। ਬਹੁਤ ਸੋਹਣਾ ਪੀਸ ਆ, ਬਣੇ ਹੋਏ ਦੀ ਅਸਲੀ ਲੁੱਕ ਇੰਨੀ ਆਉਣੀ ਆ। ਬਹੁਤ ਹੀ ਪਿਆਰਾ, ਬਹੁਤ ਸੋਹਣਾ ਇਹ ਹੈਗਾ ਪੀਸ। ਤੇ ਨਾਲ ਇਹਦੇ ਬਾਟਮ ਇਸ ਤਰ੍ਹਾਂ ਮਿਲ ਰਹੀ ਆ ਤੁਹਾਨੂੰ। ਆ ਲਓ ਜੀ, ਪੂਰੀ ਵਧੀਆ 2.5 ਮੀਟਰ ਤੋਂ ਪਲੱਸ ਰਹੂਗਾ ਕੱਪੜਾ ਬਾਟਮ ਦਾ, 3 ਮੀਟਰ ਦੇ ਨੀਅਰ ਅਬਾਊਟ ਰਹੂਗਾ। ਬਹੁਤ ਪਿਆਰਾ ਬਾਟਮ ਆ, ਬਹੁਤ ਹੀ ਵਧੀਆ ਸਾਰੀ ਡਿਜੀਟਲ ਤੁਹਾਨੂੰ ਸ਼ਰਟ ਆ, ਫਰੰਟ ਬੈਕ ਸੇਮ ਰਹੂਗਾ। ਤੇ ਬਾਕੀ ਸਾਰੀ ਗੱਲ ਜਿਹੜੀ ਖਤਮ ਹੋ ਰਹੀ ਆ, ਉਹ ਹੋ ਰਹੀ ਆ ਇਹਦੇ ਦੁਪੱਟੇ ਦੇ ਉੱਪਰ ਆ ਕੇ। ਦੁਪੱਟਾ ਬਹੁਤ ਸੋਹਣਾ, ਸਾਰੀ ਜੋ ਲੈਸਿਸ ਦਾ ਕੰਮ ਤੁਹਾਨੂੰ ਸੂਟ ਦੇ ਨਾਲ ਲੈਸਿਸ ਦਿੱਤੀਆਂ ਹੋਈਆਂ ਨੇ ਕਰਾਉਣ ਲਈ ਬਾਹਾਂ ਦੇ ਉੱਪਰ, ਗਲੇ ਦੇ ਉੱਪਰ, ਸੇਮ ਲੈਸਿਸ ਦਾ ਕੰਮ ਤੁਹਾਨੂੰ ਦੁਪੱਟੇ ਦੇ ਉੱਪਰ ਵੀ, ਔਰਗੈਂਜ਼ਾ ਦੀ ਬਹੁਤ ਪਿਆਰੀ। ਤੇ ਦੁਪੱਟਾ ਤੁਹਾਨੂੰ ਮਿਲ ਰਿਹਾ ਨਵ ਭਾਰਤ ਕਵਰ ਚਨੂਨ ਦਾ, ਜਿਹੜਾ ਦੁਪੱਟਾ ਭੈਣਾਂ ਲਾਈਕ ਕਰਦੀਆਂ ਨੇ ਨਾ, ਉਹ ਵਾਲਾ ਦੁਪੱਟਾ ਲੱਗਿਆ। ਪਿਓਰ ਦਾ ਦੁਪੱਟਾ, ਪਿਓਰ ਚਨੂਨ ਦਾ 1500 ਵਾਲਾ ਦੁਪੱਟਾ ਜੀ। ਇਹ ਵਾਈਟ ਦੁਪੱਟਾ ਜਿਹੜਾ 1500 ਦਾ ਹੁੰਦਾ, ਉਹ ਵਾਲਾ ਦੁਪੱਟਾ ਪੂਰਾ ਖੁੱਲ੍ਹਾ ਡੁੱਲਾ ਮਿਲੂਗਾ। ਫੋਰ ਸਾਈਡ ਔਰਗੈਂਜ਼ਾ ਲੈਸ ਨਾਲ ਫਿਨਿਸ਼ਿੰਗ ਦਿੱਤੀ ਹੋਈ ਆ। ਜੇ ਦੁਪੱਟਾ ਡੁਪਲੀਕੇਟ ਹੋਵੇ ਜਾਂ ਅਦਰ ਹੋਵੇ ਜਾਂ Brand ਨਾ ਹੋਵੇ ਤਾਂ ਸੂਟ ਸਾਡਾ ਹੋਊਗਾ, ਇੰਨੀ ਗੱਲ ਵੀ ਅਸੀਂ ਤੁਹਾਨੂੰ ਕਹਿ ਰਹੇ ਹਾਂ, ਠੀਕ ਹੈ ਜੀ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਪਿਆਰੀ ਸੋਲੋ ਪੀਸ ਆ। ਫਟਾਫਟ ਪਿਕ ਲੈ ਕੇ ਚੱਕ ਲਓ ਜਿਹੜੀ ਭੈਣ ਨੂੰ ਵੀ ਚਾਹੀਦਾ। ਨੰਬਰ ਹੋਊਗਾ ਜੀ 5।
ਆ ਲਓ ਜੀ, ਨੈਕਸਟ ਵਾਲਾ ਪੀਸ ਦੇਖ ਲਓ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਇਹ ਸੋਲੋ ਸੋਲੋ ਪੀਸ ਆਏ ਨੇ, ਬਟ ਇਹਨਾਂ ਦੀ ਜਿਹੜੀ ਲੁੱਕ ਵਾਈਜ਼ ਆਈ ਆ, ਉਹ ਬਹੁਤ ਸੋਹਣੀ ਆਈ ਆ। ਬਾ ਕਮਾਲ ਪੀਸ ਆਏ ਨੇ। ਇਹ ਵੀ 3 ਮੀਟਰ ਦੇ ਨੀਅਰ ਅਬਾਊਟ ਤੁਹਾਨੂੰ ਸ਼ਰਟ ਦਾ ਕੱਪੜਾ ਮਿਲੂਗਾ, 3 ਮੀਟਰ ਦੇ ਨੀਅਰ ਅਬਾਊਟ, ਜਿੰਨੇ ਮਰਜ਼ੀ ਤੁਸੀਂ ਹੈਵੀ ਹੋ। ਇਹ ਦੋਨੇ ਸੂਟਾਂ ਦੀ ਕੱਟ ਬਹੁਤ ਖੁੱਲੀ ਡੁੱਲੀ ਰਹੂਗੀ, ਆਰਾਮ ਦੇ ਨਾਲ ਤੁਹਾਡੇ ਸੂਟ ਬਣਨਗੇ, ਕੋਈ ਘੇਰੇ ਦੀ, ਕੋਈ ਲੈਂਥ ਦੀ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਰਹੂਗੀ ਇਹਨਾਂ ਦੇ ਵਿੱਚ। ਇਸ ਤਰ੍ਹਾਂ ਰਹੂਗਾ ਇਹਦਾ ਔਰਗੈਂਜ਼ਾ ਦਾ, ਸਾਰੇ ਲੈਸਿਸ ਦਾ ਕੰਮ ਹੋਇਆ ਹੋਇਆ ਤੇ ਨਾਲ ਵਿਸਕੋਸ ਮਸਲੀਨ ਦੀ ਨਾਲ ਬਾਟਮ ਮਿਲੂਗੀ। ਬਹੁਤ ਪਿਆਰਾ, ਬਹੁਤ ਸੋਹਣਾ ਸਾਰਾ fabricਲੱਗਿਆ ਹੋਇਆ ਵਾ ਸੂਟ ਦਾ। Fabric ਤਾਂ ਸੂਟ ਦਾ ਬਿਲਕੁਲ ਹੀ ਫੁੱਲ ਵਾਂਗੂ ਹੌਲਾ ਵਾ ਜੀ, ਬਿਲਕੁਲ ਹੀ, ਚਾਹੇ ਸਾਰੇ ਸੂਟ ਨੂੰ ਨਾ ਉਹ ਕਰ ਲਓ। ਇਹਦੀ ਸ਼ਰਟ ਦੇ ਵਿੱਚ ਜਿਹੜਾ ਤੁਹਾਨੂੰ ਆਹ ਪ੍ਰਿੰਟ ਦਿਖ ਰਿਹਾ, ਇਹਦੇ ਫਰੰਟ ਦੇ ਉੱਪਰ ਤੁਹਾਨੂੰ ਥ੍ਰੈਡ ਦਾ ਕੰਮ ਵੀ ਮਿਲੂਗਾ। ਫਰੰਟ ਆ ਜਿਹੜਾ, ਇਹ ਥ੍ਰੈਡ ਹੋਇਆ ਹੋਇਆ, ਸਾਰਾ ਥ੍ਰੈਡ ਦਾ ਕੰਮ। ਥ੍ਰੈਡ ਦਾ ਕੰਮ ਮਿਲੂਗਾ ਸਾਰੇ ਫਰੰਟ ਦੇ ਉੱਪਰ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਬਲੈਕ ਜਿਹੜੀ ਬੈਕ ਆ, ਉਹ ਤੁਹਾਨੂੰ ਮੈਂ ਦਿਖਾਈ ਦਿੱਤੀ ਆ ਵੀ ਉਹ ਤਾਂ ਪਲੇਨ ਰਹੂਗੀ। ਫਰੰਟ ਦੇ ਉੱਪਰ ਸਾਰਾ ਥ੍ਰੈਡ, ਵਾਈਟ ਕਲਰ ਦਾ ਕੰਬੀਨੇਸ਼ਨ ਆ ਥ੍ਰੈਡ ਦਾ, ਬਹੁਤ ਸੋਹਣਾ ਕੰਮ ਹੋਇਆ ਹੋਇਆ ਤੇ ਪਾਏ ਹੋਇਆ ਸੂਟ ਅਗਲਾ ਦੋ ਘੜੀ ਪੁੱਛਣਗੇ ਵੀ ਕਿੱਥੋਂ ਲਏ ਨੇ, ਕਿਉਂਕਿ ਇਹ ਵਾਲੀਆਂ ਚੀਜ਼ਾਂ ਹਰ ਕਿਤੇ ਨਹੀਂ ਮਿਲਦੀਆਂ ਹੈਗੀਆਂ, ਠੀਕ ਹੈ ਜੀ। ਨਾਲ ਬਹੁਤ ਸੋਹਣੀ ਬਾਟਮ ਆ। ਸੈਕਿੰਡ ਚੀਜ਼ ਇਹ ਤੁਹਾਨੂੰ ਇਹਦੇ ਵਿੱਚ ਮੈਂ ਆਪਸ਼ਨ ਦੇ ਦਿੰਨੀ ਆ, ਕਈ ਭੈਣਾਂ ਵਾਈਟ ਬਾਟਮ ਤੋਂ ਚੱਲਦੀਆਂ ਨੇ ਕਿ ਅਸੀਂ ਵਾਈਟ ਬਾਟਮ ਨਹੀਂ ਲੈਣੀ, ਤਾਂ ਤੁਸੀਂ ਇਹਦੇ ਵਿੱਚ ਬਹੁਤ ਕਲਰ ਨੇ, ਜਿਹੜੇ ਮਰਜ਼ੀ ਕਲਰ ਦੀ ਬਾਟਮ ਨੂੰ ਇਹਦੇ ਨਾਲ ਕੰਟਰਾਸਟ ਕਰ ਸਕਦੇ ਹੋ, ਡਾਈ ਹੋ ਜੂਗੀ। ਵਧੀਆ ਤੁਹਾਨੂੰ ਡਾਈਏਬਲ ਬਾਟਮ ਇਹਦੇ ਦੇ ਨਾਲ ਜੇ ਤੁਸੀਂ ਲਗਵਾਉਣੀ ਆ, ਰੇਟ ਸੇਮ ਹੀ ਰਹੂਗਾ, ਰੇਟ ਦੇ ਵਿੱਚ ਕੋਈ ਡਿਫਰੈਂਟ ਨਹੀਂ ਆਊਗਾ। ਜੇ ਤੁਸੀਂ ਡਾਈ ਕਰਵਾਉਣਾ ਚਾਹੁੰਦੇ ਹੋ ਤਾਂ ਡਾਈ ਹੋ ਕੇ ਵੀ ਮਿਲ ਜੂਗੀ ਤੁਹਾਨੂੰ। ਜੇ ਤੁਸੀਂ ਵਾਈਟ ਹੀ ਲੈਣੀ ਆ, ਕਰੀਮੀ ਵਾਈਟ ਜਿਹਾ ਕਲਰ ਆ, ਤਾਂ ਤੁਹਾਨੂੰ ਇਦਾਂ ਵੀ ਮਿਲ ਜੂਗੀ, ਠੀਕ ਹੈ ਜੀ। ਨਾਲ ਇਹਦੇ ਰਹੂਗਾ ਸੇਮ ਪਿਓਰ ਚਨੂਨ ਦਾ ਦੁਪੱਟਾ। ਜਦ ਪਿਓਰ ਵਿਸਕੋਸ ਚਨੂਨ ਦੀ ਗੱਲ ਆ ਗਈ ਤਾਂ ਸਮਝ ਲਿਆ ਕਰੋ ਭੈਣ ਬਣ ਕੇ ਵੀ ਇਹ 300, 400, 600 ਵਾਲੇ ਦੁਪੱਟੇ ਨਹੀਂ, 1500 ਵਾਲਾ ਰਿੰਕਲ ਵਾਲਾ ਜਿਹੜਾ ਕਮਲ ਦਾ ਸਪੈਸ਼ਲ ਭੈਣਾਂ ਆਪਦੇ ਸੂਟਾਂ ਨਾਲ ਲਗਵਾਉਂਦੀਆਂ ਨੇ, ਉਹ ਵਾਲੇ ਦੁਪੱਟੇ ਨੇ। ਬਹੁਤ ਪਿਆਰੇ, ਬਹੁਤ ਸੋਹਣੇ। ਇਹਨਾਂ ਕਰਕੇ ਹੀ ਇਹਨਾਂ ਦੀਆਂ ਰੇਂਜਾਂ ਵੀ ਪਲੱਸ ਨੇ, ਕਿਉਂਕਿ ਕੱਲਾ ਵਾਈਟ ਦੁਪੱਟਾ ਹੀ 1500 ਦੀ ਰੇਂਜ ਦੇ ਵਿੱਚ ਆ। ਬਾਕੀ ਇਹ ਤੇ ਜੋ ਔਰਗੈਂਜ਼ਾ ਲੈਸ ਦੀ ਫਿਨਿਸ਼ਿੰਗ ਮਿਲ ਰਹੀ ਆ, ਪ੍ਰਿੰਟਿੰਗ ਹੋਈ ਆ, ਤੇ ਬਾਕੀ ਸੂਟ ਦੀ ਲੁੱਕ ਚੈੱਕ ਕਰ ਲਓ। ਸੂਟ ਵੀ ਬਹੁਤ ਪਿਆਰਾ, ਬਾਕਮਾਲ ਸੂਟ ਆ। ਸੋ ਫਟਾਫਟ ਲੈ ਲਿਓ ਸਕਰੀਨਸ਼ਾਟ ਜਿੰਨਾ ਭੈਣਾਂ ਨੂੰ ਇਹ ਵਾਲਾ ਸੂਟ ਚਾਹੀਦਾ ਹੋਇਆ। ਦੁਪੱਟਿਆਂ ਦੀ ਲੈਂਥ ਵਗੈਰਾ ਪ੍ਰੋਪਰ ਆ, ਕਿਸੇ ਚੀਜ਼ ਦੀ ਕੋਈ ਵੀ ਕਮੀ ਨਹੀਂ ਹੈਗੀ। ਤੇ ਨੰਬਰ ਰਹੂਗਾ ਜੀ 6।
ਆ ਲਓ ਜੀ, ਗਿਣਤੀ ਦੇ ਸੂਟ ਲੈ ਕੇ ਆਈ ਆ, ਬਟ ਪ੍ਰੀਮੀਅਮ ਲੈ ਕੇ ਆਈ ਆ। ਪਤਾ ਲੱਗ ਹੀ ਗਿਆ ਹੋਣਾ ਕਿਉਂਕਿ ਰੇਟ ਉੱਪਰ ਸ਼ੋਅ ਤੁਹਾਨੂੰ ਹੋ ਹੀ ਜਾਣੇ ਆ, ਠੀਕ ਹੈ ਜੀ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਪਸੰਦ ਆਊਗਾ ਤਾਂ ਫਟਾਫਟ ਲੈਣਾ, ਸਕਰੀਨਸ਼ਾਟ ਤੇ ਕਰ ਦੇਣਾ ਤੁਸੀਂ ਆਰਡਰ। WhatsApp ਦਾ ਨੰਬਰ ਸਕਰੀਨ ਤੇ ਚੱਲ ਰਿਹਾ। ਜਿਹੜੀਆਂ ਭੈਣਾਂ ਫਸਟ ਟਾਈਮ ਵੀਡੀਓ ਨੂੰ ਦੇਖ ਰਹੀਆਂ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਆ ਜੀ ਨਵੀਂ ਵੀਡੀਓ ਦੇ ਨਾਲ ਨਵੀਆਂ ਹੋਰ ਸੋਹਣੀਆਂ ਜਿਹੀਆਂ ਕਲੈਕਸ਼ਨਾਂ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।